ਬੀਤੇ ਕੁਝ ਦਿਨ ਪਹਿਲਾਂ ਸਮਰਾਲਾ ਦੇ ਨਜ਼ਦੀਕੀ ਪਿੰਡ ਬੌਂਦਲੀ ਦੀ ਚੁਣੀ ਨਵੀਂ ਪੰਚਾਇਤ ਦੇ ਪੰਜ ਪੰਚਾਂ ਨੇ ਪਿੰਡ ਦੇ ਨਵੇਂ ਚੁਣੇ ਸਰਪੰਚ ਮਲਾਗਰ ਸਿੰਘ ਦੇ ਖਿਲਾਫ ਇੱਕ ਸ਼ਿਕਾਇਤ ਸਥਾਨਕ ਐਸਡੀਐਮ ਅਤੇ ਬੀਡੀਪੀਓ ਮਾਛੀਵਾੜਾ ਨੂੰ ਦਿੱਤੀ ਸੀ, ਜਿਸ ਵਿੱਚ ਦਰਖਾਸਤਕਾਰਾਂ ਨੇ ਕਿਹਾ ਕਿ ਪਿੰਡ ਦੇ ਨਵੇਂ ਸਰਪੰਚ ਮਲਾਗਰ ਸਿੰਘ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਪਿੰਡ ਦੀ ਸ਼ਾਮਲਾਟ ਜਗ੍ਹਾ ਵਿੱਚੋਂ ਗੈਰ ਕਾਨੂੰਨੀ ਢੰਗ ਨਾਲ ਹਰੇ ਦਰਖਤਾਂ ਨੂੰ ਪਟਵਾ ਦਿੱਤਾ ਸੀ ਅਤੇ ਇਸ ਸ਼ਿਕਾਇਤ ਤੇ ਪ੍ਰਸ਼ਾਸਨ ਵੱਲੋਂ ਕੋਈ ਠੋਸ ਕਾਰਵਾਈ ਨਹੀਂ ਹੋਈ ਅਤੇ ਹੁਣ ਇਹ ਮਾਮਲਾ ਕਾਫੀ ਗਰਮਾ ਗਿਆ ਹੈ। ਦਰਖਾਸਤਕਾਰਾਂ ਨੇ ਇਸ ਮਾਮਲੇ ਵਿੱਚ ਕਾਰਵਾਈ ਨਾ ਹੁੰਦੀ ਦੇਖ ਕਾਰਵਾਈ ਦੀ ਮੰਗ ਕੀਤੀ ਹੈ। ਇਸ ਮੌਕੇ ਪਿੰਡ ਦੇ ਪੰਚਾਂ ਨਾਲ ਕੁਝ ਪਿੰਡ ਨਿਵਾਸੀ ਵੀ ਮੌਜੂਦ ਸਨ।
ਮਾਮਲਾ ਇਹ ਹੈ ਜੀ, ਆਪਣੇ ਪਿੰਡ ਬੌਂਦਲੀ ਦੇ ਪੰਚਾਇਤ ਦੀ ਜ਼ਮੀਨ ਦੇ ਵਿੱਚੋਂ ਸਰਪੰਚ ਮਲਾਗਰ ਸਿੰਘ ਨੇ ਜੀ ਦਰਖਤ, ਹਰੇ ਭਰੇ ਦਰਖਤ ਵੱਢ ਦਿੱਤੇ ਹਨ। ਅਸੀਂ ਜਦੋਂ ਉਹਨਾਂ ਨੂੰ ਰੋਕਣ ਗਏ, ਸਾਨੂੰ ਮਤਲਬ ਮਾੜਾ ਚੰਗਾ ਬੋਲੇ ਨੇ ਜੀ ਤੇ ਕਹਿੰਦੇ ਜੋ ਕਰਨਾ ਤੁਸੀਂ ਕਰ ਲਓ, ਅਸੀਂ ਤਾਂ ਪੱਟਣੇ ਦੀ ਪੱਟ ਤੇ ਜੀ।
ਤੁਸੀਂ ਵੀ ਪੰਚ ਹੋ, ਤੁਹਾਡੀ ਕੋਈ ਸਹਿਮਤੀ ਵਗੈਰਾ ਨਹੀਂ ਲਿੱਤੀ ਗਈ?
ਨਹੀਂ, ਕੋਈ ਸਹਿਮਤੀ ਨਹੀਂ ਸਾਡੀ, ਕੁਛ ਨਹੀਂ ਸੁਣਵਾਈ ਹੁੰਦੀ, ਨਾ ਕੋਈ ਸੁਣਦੇ ਨਹੀਂ।
ਤੇ ਦਰਖਤ ਵੱਢੇ ਕਿਸ ਤਰ੍ਹਾਂ ਗਏ ਨੇ ਜੀ?
ਆਪਣੀ ਮਰਜ਼ੀ ਨਾਲ, ਕੋਈ ਮਤਾ ਨਹੀਂ ਪਾਇਆ ਜੀ, ਕਰੇਨ ਨਾਲ ਉਹਨਾਂ ਨੇ ਪੱਟ ਕੇ ਜੀ ਵੇਚਤੇ ਜੀ।
ਕਿੰਨੇ ਕੁ ਦਰਖਤ ਨੇ?
ਐਂ ਕਿ 7-8 ਦਰਖਤ ਦੀ ਜੀ, ਹਰੇ ਭਰੇ ਦਰਖਤ ਦੀ ਜੀ।
ਉਹਦੀ ਲੱਕੜ ਵਗੈਰਾ ਫਿਰ?
ਲੱਕੜ ਵਗੈਰਾ ਉਹਨਾਂ ਨੇ ਆਪਣੀ ਮਰਜ਼ੀ ਨਾਲ ਵੇਚ ਦੀ ਹੈ ਨਾਲ ਦੀ ਨਾਲ ਜੀ।
ਕਿੱਦਣ ਦੀ ਘਟਨਾ, ਕਿੱਦਣ ਦੀ?
ਇਹ 29 ਤਰੀਕ ਦੀ ਜੀ।
ਹਾਂਜੀ, ਤੇ ਤੁਸੀਂ ਉਸ ਦੀ ਕੰਪਲੇਂਟ ਕਿਹਨਾਂ ਨੂੰ ਦਿੱਤੀ?
ਕੰਪਲੇਂਟ ਅਸੀਂ ਇੱਕ ਤਾਂ ਬੀਡੀਓ ਸਾਹਿਬ ਨੂੰ ਦਿੱਤੀ ਹੈ ਜੀ, ਇੱਕ ਐਸਡੀਐਮ ਸਾਹਿਬ ਨੂੰ ਦਿੱਤੀ ਹੈ ਜੀ।
ਉਹਨਾਂ ਵੱਲੋਂ ਕੀ ਕਾਰਵਾਈ ਕੀਤੀ?
ਉਹਨਾਂ ਨੇ ਕੋਈ ਕਾਰਵਾਈ ਨਹੀਂ ਅਜੇ ਕਰੀ। ਅਸੀਂ ਅੱਜ 1 ਫਰਵਰੀ ਨੂੰ ਦੁਬਾਰਾ ਫੇਰ ਆਏ ਹਾਂ ਤੇ ਮਤਲਬ ਅਸੀਂ ਕਹਿੰਦੇ ਵੀ ਜੋ ਵੀ ਕਾਨੂੰਨੀ ਕਾਰਵਾਈ ਸਰਪੰਚ ਦੇ ਮਤਲਬ ਕੀਤੀ ਜਾਵੇ।
ਤੇ ਮਤਾ ਸੀਗਾ ਢੇਰਾਂ ਦਾ ਸੀਗਾ, ਮਤਲਬ ਪੱਲੇ ਚੱਕਣ ਦਾ ਹੀ, ਤੇ ਇਹਨਾਂ ਨੇ ਉਹ ਢੇਰ ਵੀ ਚੁਕਾਏ ਨੇ। ਮਤਲਬ ਫਿਰ ਵੀ ਇਹਨਾਂ ਨੇ ਹਰੇ ਦਰਖਤ ਖੜੇ ਪੂਰੇ ਪੂਰੀਆਂ ਗੇਲੀਆਂ ਮਤਲਬ ਜਿਹੜੀਆਂ ਸੀਗੀਆਂ ਕੱਟ ਕਟਾ ਕੇ ਤਿੰਨ ਚਾਰ ਟੈਂਪੂ ਭਰ ਕੇ ਇਹਨਾਂ ਨੇ ਪਤਾ ਨਹੀਂ ਲੱਗਣ ਦਿੱਤਾ ਵੀ ਕਦੋਂ ਇਹਨਾਂ ਨੇ ਉਹ ਕਰ। ਜਦੋਂ ਅੱਜ ਜਾ ਕੇ ਅਸੀਂ ਮੌਕੇ ਤੇ ਉਹਨਾਂ ਨੂੰ ਰੋਕਿਆ ਤੇ ਸਮਕੇ ਉੱਤੇ ਵੀ ਉਹਨਾਂ ਦੇ ਉਹ ਕਹਿੰਦੇ ਆ ਵੀ ਹਾਂਜੀ ਦੱਸੋ ਤੁਹਾਨੂੰ ਕੀ ਮਰਜ਼ ਵਾ, ਕੀ ਬਿਮਾਰੀ ਆ। ਤੇ ਫਿਰ ਉਹ ਕਹਿੰਦੇ ਆ ਵੀ ਤੁਸੀਂ ਜਿਹੜਾ ਕੁਛ ਕਰਨਾ ਕਰ ਲਓ, ਰਪਟ ਦੇਣੇ ਰਪਟ ਦੇ ਲਓ, ਜੋ ਕੁਛ ਤੁਹਾਤੋਂ ਹੁੰਦਾ ਕਰ ਲਓ, ਵੀ ਅਸੀਂ ਇੱਕੜੇ ਵੇਚਣੇ ਆ।
ਇਸ ਸੰਬੰਧੀ ਜਦੋਂ ਸਰਪੰਚ ਮਲਾਗਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਕਿਹਾ ਕਿ ਜੋ ਦੋਸ਼ ਮੇਰੇ ਉੱਪਰ ਲਗਾਏ ਗਏ ਹਨ ਉਹ ਬੇਬੁਨਿਆਦ ਹਨ। ਜਦੋਂ ਤੋਂ ਮੈਂ ਪਿੰਡ ਦਾ ਸਰਪੰਚ ਬਣਿਆ ਹਾਂ, ਉਦੋਂ ਤੋਂ ਪਿੰਡ ਦੇ ਕੁਝ ਲੋਕ ਮੇਰੀ ਸਰਪੰਚੀ ਤੋਂ ਖੁਸ਼ ਨਹੀਂ ਹਨ ਅਤੇ ਕਿਸੇ ਨਾ ਕਿਸੇ ਤਰੀਕੇ ਨਾਲ ਮੇਰੇ ਕੰਮਾਂ ਵਿੱਚ ਅੜਿੱਕੇ ਪਾ ਰਹੇ ਹਨ।
ਸਰ, ਮੈਂ ਜਿਸ ਦਿਨ ਦਰਖਤ ਕੱਟੇ ਗਏ ਨੇ, ਮੈਂ ਉਸ ਦਿਨ ਉੱਥੇ ਹੈ ਹੀ ਨਹੀਂ ਸੀਗਾ। ਮੇਰੀ ਕੋਈ ਵੀਡੀਓ ਵਿਖਾਉਣ ਜਾਂ ਮੈਂ ਕਿਸੇ ਨੂੰ ਕਿਹਾ ਹੋਵੇ ਹਨਾ ਵੀ ਮੈਂ ਇਹਨੇ ਦਰਖਤ ਪਟਾਏ ਨੇ, ਜਾਂ ਮਸ਼ੀਨ ਵਾਲਾ ਕੋਈ ਵੀ ਬੰਦਾ ਕਹਿ ਰਿਹਾ ਹਨਾ ਆਪਾਂ ਦੇਣ ਜਾ ਰਹਾਂਗੇ। ਉਸ ਦਿਨ ਸਾਡੇ ਪਿੰਡ ਜੋਤੀ ਮੁੰਡਾ ਸੀਗਾ, ਕਾਲੂ ਪਟਵਾਰੀ ਨਾਲ ਸੀਗੇ, ਹਾਜ਼ਰੀ ਮੇਰੀ ਲੱਗੀ ਵੀ ਉੱਥੇ ਕੈਮਰੇ ਦੇ ਸਾਹਮਣੇ ਆਇਆ ਉੱਥੇ 2 ਵਜੇ ਤੋਂ ਲੈ ਕੇ ਸਾਡਾ 6 ਵਜੇ ਤੱਕ ਮਿਣਤੀ ਦਾ ਕੰਮ ਚੱਲਦਾ ਰਿਹਾ। ਜਦੋਂ ਮੈਂ ਗਿਆ ਉੱਥੇ ਦਰਖਤ ਪੱਟਣ ਤੇ, ਉੱਥੇ ਪਹੁੰਚਿਆ ਤਾਂ ਜੇਸੀਬੀ ਲੱਗੀ ਸੀ, ਇੱਕ ਦਰਖਤ ਸਾਗਵਾਨ ਦਾ ਖੜਾ, ਉਹ ਜਾ ਕੇ ਚੈੱਕ ਵੀ ਕਰ ਸਕਦਾ, ਉਹਦੇ ਥੱਲੇ ਟੋਆ ਵੀ ਦਿੱਤਾ। ਜਾ ਕੇ ਮੈਂ ਰੋਕਿਆ, ਮੈਂ ਗਿਰਿਆ ਵੀ ਆ ਟੋਏ 'ਚ ਗਿਰ ਕੇ। ਡਿੱਗਣ ਦੇ ਨਾਲ ਮੈਂ ਇਹ ਵੀ ਕਿਹਾ, ਮੈਂ ਭਰਾਵਾ ਮੇਰੇ ਤੇ ਤਾਂ ਪਹਿਲਾਂ ਹੀ ਬਹੁਤ ਲੱਗਦੇ ਨੇ, ਮੇਰੇ ਤੇ ਪਰਚਾ ਨਾ ਕਰਾ ਦੇ, ਤੁਸੀਂ ਦਰਖਤ ਪੱਟਣ ਨੂੰ ਕਿਹਨੇ ਕਿਹਾ ਰਿਹਾ ਹਨਾ, ਕਿਹਨੇ ਕਿਹਾ? ਉੱਥੇ ਬਹੁਤ ਬੰਦੇ ਖੜੇ ਸੀ, ਜਿਹੜਾ ਹੈਪੀ ਪੰਚ ਆ ਉਹ ਉੱਥੇ ਮੌਜੂਦ ਖੜਾ ਸੀ, ਉਹ ਵੀ ਰੋਕ ਸਕਦਾ ਵੀ ਭਾਈ ਦਰਖਤ ਕਿਹਨੇ ਪੱਟਣ ਨੂੰ ਤੁਹਾਨੂੰ ਕਿਹਾ ਵੀ ਜਾਂ ਸਰਪੰਚ ਨੇ ਕਿਹਾ, ਮੈਨੂੰ ਪਹਿਲਾਂ ਦੱਸੋ ਹਨਾ। ਘਟਾ ਕੇ ਬਾਅਦ ਚ ਆਪੇ ਲੋਹੀਆਂ ਬਣਾ ਕੇ ਉੱਥੇ ਵੀ ਮੇਰੇ ਦਰਖਾਸਤ ਦਿੱਤੀ। ਸਾਰਾ ਪਿੰਡ ਮੇਰਾ ਗਵਾਹ, ਮੇਰੇ ਪਿੰਡ ਨਾਲ ਖੜਾ ਵੀ ਹਾਂ ਇਹ ਸਰਪੰਚ ਨੇ 28 ਸਾਲ ਬਾਅਦ ਢੇਰ ਚੁਕਾਏ ਨੇ ਹਨਾ, ਤੇ 28 ਸਾਲ ਬਾਅਦ ਸਾਰਾ ਢੇਰ ਚੁਕਾਏ ਨੇ। ਆਲੇ ਦੁਆਲੇ ਦੇ ਪਿੰਡਾਂ ਦੇ ਵੀ ਮੇਰੀ ਸ਼ਲਾਘਾ ਕਰ ਰਹੇ ਨੇ ਵੀ ਬਹੁਤ ਵਧੀਆ ਸਰਪੰਚ ਕੰਮ ਕਰ ਰਿਹਾ। ਸਾਰਾ ਪਿੰਡ ਜਿਹੜੇ ਮੇਰੇ ਵਿਰੋਧੀ ਵੀ ਸੀਗੇ ਉਹ ਵੀ ਮੇਰੀ ਸ਼ਲਾਘਾ ਕਰ ਰਹੇ ਨੇ ਵੀ ਬਹੁਤ ਵਧੀਆ ਸਰਪੰਚ ਕੰਮ ਕਰਦਾ।
ਦੂਜੇ ਪਾਸੇ ਇਸ ਸੰਬੰਧੀ ਐਸਡੀਐਮ ਸਮਰਾਲਾ ਰਜਨੀਸ਼ ਅਰੋੜਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਦਰਖਾਸਤ ਪਿੰਡ ਦੀ ਪੰਚਾਇਤ ਜ਼ਮੀਨ ਉੱਪਰੋਂ ਪੁੱਟੇ ਗਏ ਦਰਖਤਾਂ ਸੰਬੰਧੀ ਮਾਮਲਾ ਹੈ। ਇਸ ਤੇ ਕਾਰਵਾਈ ਕਰਨ ਸੰਬੰਧੀ ਡੀਡੀਪੀਓ ਲੁਧਿਆਣਾ ਨੂੰ ਲਿਖ ਕੇ ਭੇਜ ਦਿੱਤਾ ਗਿਆ ਹੈ। ਜੋ ਵੀ ਇਸ ਸੰਬੰਧੀ ਦੋਸ਼ੀ ਪਾਇਆ ਗਿਆ, ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਦੇਖੋ, ਸ਼ਿਕਾਇਤ ਇੱਕ ਆਈ ਸੀ ਪੰਚਾਇਤ ਵੱਲੋਂ, ਪਰ ਕਿਉਂਕਿ ਇਹ ਪਿੰਡ ਦੀ ਜ਼ਮੀਨ ਦਾ ਮਸਲਾ ਸੀ, ਪੰਚਾਇਤੀ ਲੈਂਡ ਦਾ ਮਸਲਾ ਸੀ, ਸੋ ਇਹਦੀ ਇਨਕੁਆਇਰੀ ਕਰਨ ਲਈ ਮੈਂ ਡਿਸਟ੍ਰਿਕਟ ਲੈਵਲ ਤੇ ਡੀਡੀਓਪੀ ਨੂੰ ਮਾਰਕ ਕਰ ਦਿੱਤੀ ਗਈ ਹੈ। ਐਜ਼ ਜੋ ਵੀ ਰਿਪੋਰਟ ਆਏਗੀ, ਜੇ ਸਰਪੰਚ ਦੋਸ਼ੀ ਪਾਇਆ ਜਾਂਦਾ ਤਾਂ ਉਸ ਅਨੁਸਾਰ ਜਿਹੜੀ ਨਿਯਮਾਂ ਅਨੁਸਾਰ ਕਾਰਵਾਈ ਜਿਹੜੀ ਹੈ ਸੰਬੰਧਿਤ ਵਿਭਾਗ ਵੱਲੋਂ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਪਿੰਡ ਦੇ ਪੰਚ ਪਲਵਿੰਦਰ ਸਿੰਘ ਨੇ ਦਰਖਾਸਤ ਵਿੱਚ ਦੋਸ਼ ਲਗਾਏ ਹਨ ਕਿ ਉਕਤ ਸਰਪੰਚ ਨੇ ਕੁਝ ਦਿਨ ਪਹਿਲਾਂ ਪਿੰਡ ਦੀ ਸ਼ਾਮਲਾਟ ਦੇ ਡੇਰਾ ਦੀ ਸਾਫ਼ ਸਫਾਈ ਸੰਬੰਧੀ ਮਤਾ ਪਾ ਕੇ ਪੰਚਾਂ ਦੇ ਦਸਤਖਤ ਕਰਵਾ ਕੇ ਕੰਮ ਸ਼ੁਰੂ ਕਰਵਾਇਆ ਗਿਆ ਸੀ ਅਤੇ ਬੀਤੀ 28 ਜਨਵਰੀ ਨੂੰ ਨਵੇਂ ਚੁਣੇ ਸਰਪੰਚ ਨੇ ਆਪਣੇ ਕੁਝ ਸਾਥੀਆਂ ਨਾਲ ਮਿਲ ਕੇ ਇਸ ਸ਼ਾਮਲਾਟ ਜਗ੍ਹਾ ਵਿੱਚ 7 ਤੋਂ 8 ਖੜੇ ਹਰੇ ਦਰਖਤਾਂ ਨੂੰ ਗੈਰ ਕਾਨੂੰਨੀ ਢੰਗ ਨਾਲ ਪਟਵਾ ਕੇ ਅੱਗੇ ਵੇਚ ਦਿੱਤਾ ਹੈ। ਜਗਬਾਣੀ ਟੀਵੀ ਲਈ ਮਨੀਸ਼ ਸਚਦੇਵਾ ਦੀ ਰਿਪੋਰਟ।